<متدر> آجو بھائی <ہرٹی شکتے متدر> <متدر> سب دا سارے سارے دے لوگا دا اور خاص کر کے لے

ਮੈਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਉਹਨਾਂ ਦਾ احسان ਕਿਵੇਂ ਉਜਾਰਾਂਗਾ ਮੈਨੂੰ ਲੱਗਦਾ ਹੈ ਮੇਰੀਆਂ ਸੱਤ ਪੀੜ੍hiyan ਲੱਗੀਆਂ ਰਹਿਣ ਤਦ ਵੀ ਨਰਿਆਣਾ ਦੇ ਲੋਕਾਂ ਦਾ ਅਸੀਂ ਉਹ ਸਾਥ ਨਹੀਂ ਉਤਾਰ ਸਕਦੇ ਯਾਰਾ ਚੁੱਪ ਕਰਾਏ ਹੋ ਮੈਨੂੰ ਲੋਕ ਪਾਰੀ ਕਹਿੰਦੇ ਸਰ ਕੋਈ ਕਹਿੰਦੇ ਸੀ ਲੁਧਿਆਣਾ ਇਹਨੇ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ ਕੋਈ ਕਹਿੰਦੇ ਸੀ ਬੜੇ እን ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜੇ ਮੜਿੰਗ ਦੇ ਬਾਰੇ ਲੋਕਾਂ ਨੇ ਕਹੀਆਂ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੋਹਿਆੜਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕਹੀ ਸੀ ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੋਹਿਆੜਾ ਦਾ ਸੀ

ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਅਸ਼ੀਰਵਾਦ ਉਹਨਾਂ ਦਾ ਲਵਾਂ ਗਏ ਜਿਹਨਾਂ ਨੇ ਵੋਟਾਂ ਪਾਈਆਂ ਲੇਕਿਨ ਮੈਂ ਉਹਨਾਂ ਲੋਕਾਂ ਦਾ ਵੀ ਐਮਪੀ ਹਾਂ ਜਿਨ੍ਹਾਂ ਨੇ ਰੋਗੜੇ ਨੂੰ ਨਹੀਂ ਵੋਟਾਂ ਪਾਈਆਂ ਓਕੇ ਬਹੁਤ ਸਾਰੇ ਮੇਰੇ ਸੱਜਣਾ ਨੂੰ ਲਧਿਆਣੇ ਦੇ ਬਹੁਤ ਸਮਝਦਾਰ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਗੁੰਮਰਾ ਕੀਤਾ ਗਿਆ ਧਰਮ ਦਾ ਨਾਮ ਲੈ ਕੇ ਮੇਰੇ ਰਾਮ ਜੀ ਦਾ ਨਾਮ ਲੈ ਕੇ ਰਾਮ ਜੀ ਨੇ ਅਜ ਸਿੱਧ ਕਰਤਾ ਕਿ ਅਯੁੱਧਿਆ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋ ਗਈ ਹੈ ਇਹ ਆਪਣੀ ਆਪ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਮਿਨਚਣਾ ਚਾਹੁੰਦੀਆਂ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਹਨ ਉੱਤਰ ਪ੍ਰਦੇਸ਼ ਸੀਟਾਂ ਭਾਜਪਾ ਦੀਆਂ ਕਰ ਜਾਣੀਆਂ ਔਰ ਅਕਲਿਸ਼ ਸ਼ਾਗਰਦੀ ਧਰਮਪੱਤਰੀ 60 ਲੱਖ ਵੋਟਾਂ ਤੇ ਜਿੱਤਨੀਆਂ ਇਹ ਆਪਣੇ ਆਪ 'ਚ ਸਨੇਹ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਮ ਜੀ ਦੇ ਝੰਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਦ ਤੇ ਔਰ ਕਈ ਡਿਗ ਡਿਗ ਕੇ ਮਾਫੀ ਚਾਹਣਾ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਉਹ ਕੂੜੇ ਦੇ ਢੇਰ 'ਚ ਜਿਹੜੇ ਬੰਦੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲੈ ਆਏ ਹਨ ਜੋ ਤੇ ਆਦਾ ਕਿ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੌਲਾ ਪੈ ਜਾਣਾ ਸੀ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਇਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬੰਨ ਕੇ ਛਿੜ ਛਿੜੀ ਜ਼ਿੰਦਗੇ ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ ਪਰ ਫਿਰ ਵੀ ਇਹਨਾਂ तमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਉਹ ਮੇਰੇ ਵਾਸਤੇ ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਅੰਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲ ਬਹੁਤ ਵੱਡੇ ਚੈਲੰਜਸ ਰਹਿ ਗਏ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸ ਸੇ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਬਾਰੀਕ ਚਾਂਸ ਹੋ ਗਿਆ ਪਰ ਸਾਡਾ ਸੁਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤਣਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਪੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਆ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਨਾ ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਕਿ ਰਾਜਾ ਵਿਢਿੰਗ ਕਿਸੇ ਪਤਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਵਿਢਿੰਗ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਵਿਢਿੰਗ ਨੂੰ ਮੇਰੇ ਗੁਰੂ ਮਹਾਰਜ ਨੇ ਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਕਾਰ ਕਰਨੇ ਔਰ ਜਿੱਥੇ ਵੀ ਸਨੇਹਾ ਹੁੰਦੀ ਸਾਨੂੰ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਮਰ ਵੀ ਕੀਤਾ ਜੇ ਖੁਦਾ ਨਾ ਖਾਤਸਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਬਾਬੇ ਨਾਨਕ ਦਾ ਪੱਜਾ ਭਾਵੇਂ ਅਕਾਲੀ ਦਲ ਵਾਲੇ ਕਹਿ ਦਿੰਦੇ ਕਿ ਬਾਬੇ ਨਾਨਕ ਦੀ ਤੱਕੜੀ ਹੈ ਕਾਸੀ ਔਰਤੇ ਵੀ ਮਾਫੀ ਮੰਗੀ ਹੈ ਪਰ ਅਸੀਂ ਜੋ ਸੁਨੇਹਾ ਸਾਥ ਸੰਗਤ ਦਾ ਹੈ ਚਾਹੇ ਉਹ Hindu ਧਰਮ ਦਾ ਸੁਨੇਹਾ ਹੋਵੇ ਜੇ ਉਹ Hindu ਧਰਮ ਦਾ ਜਸ਼ਨ ਮਨਾਇਆ ਤੇ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਕਿਦਰਵਾ ਦੇ ਵਿੱਚ ਰਾਮ ਮੰਦਰ ਜੀ ਦੀ ਪਰਿਸ਼ਕਾ ਜਿਹਨੂੰ ਸਿੰਘੀ ਦੀਵੇ ਵੰਡੇ ਤੇਲ ਦਿੱਤਾ ਲੋਕਾਂ ਨੂੰ ਗੱਡੀ ਉਤ ਦਿੱਤੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਾਡੇ ਸਨੇਹਾ ਸੀਗਾ ਇਹ ਵੀ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਇਸ ਕਰਕੇ ਕਿਸੇ ਪ੍ਰਕਾਰ ਦਾ ਕੁਝ ਅਸ਼ ਨਹੀਂ ਹੈ ਔਰ ਬਹੁਤ ਸਾਰਾ ਕੰਮ ਹੈ ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ ਇਸ ਵਾਰ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਦਿੱਤਾ ਉਹ ਵੀ ਸਾਡਾ ਓਪਨ ਸੀਗਾ ਬਹੁਤ سارے ਫੋਰਸ ਸੁਝਾਅ ਵੀ ਆਏ ਹੈ ਅਸੀਂ ਉਹਨਾਂ ਤੇ ਆਉਣ ਵਾਲੇ ਸਭੇ ਚੰਮ ਕਰਨਾ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚੱਤ ਜਿਹੜੀ ਐਨਡੀਏ ਦੀ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਖ ਸਖੋਂ ਦਾ ਕੰਮ ਕੀਤਾ ਹੈ ਔਰ ਇੰਡੀਆ ਗਠਜੰਬੰਦਨ ਦੀ ਹੋਈ ਹੈ ਮੈਂ ਸਮਝਦਾ ਹਾਂ ਕਿ ਆਪਣੇ ਆਪ ਦੇ ਵਿੱਚ ਮਸਾਲ ਰਹੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਖਰਾ ਦਿੱਤਾ ਗਿਆ ਉੱਤਰ ਪ੍ਰਦੇਸ਼ ਤੋਂ ਪਰ ਯੋਧਿਆ ਦਾ ਮੈਂ ਤੁਹਾਨੂੰ ਦੱਸ ਸਕੀ ਹਾਂ ਕਿ ਅਯੋਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰ ਨਾ ਏ ਰਾਮ ਜੀ ਦਾ ਸਿੱਧਾ ਸਿੱਧਾ ਨਾਮ ਭਗਵਾਨ ਦਾ ਸਿਮੇ ਹੈ ਕਿ ਜੋ ਮੇਰਾ ਨਾਮ ਦਾ ਇਸਤੇਮਾਲ ਗਲਤ ਕਰੇਗਾ ਪੂਰੀ ਨਰੇਹੀ ਹਰਦਾ ਮੁਰਗਾ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਟੀਆ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ ਉਹ ਸਾਥੀ ਵੀ ਸੁਣਿਆ ਹੈਾਸੇ ਪਾਸਿਓਂ ਕਿ ਉਹ ਟੈਲੀਫੋਨ ਚੱਕਣਾ ਮੋਦੀ ਸਾਹਿਬ ਦਾ ਬੰਦ ਕਰਤਾ ਹੈ ਪਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਜੰਬੰਦਨ ਉਹਨਾਂ ਦੇ ਦਿਨਾਂ ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ ਔਰ ਨਾਲ ਹੀ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਮੁੰਡੇ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ ਬਹੁਤ ਵੱਡੀ ਇੱਜ਼ਤ ਪ੍ਰਾਪਤ ਸੱਤ ਸਿੱਟਾਂ ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ ਮੈਂ ਨਾ 013 ਕਹਾ 13 0 ਕਹਾ میں کہہ رہا سی ہمیشہ پہلے دن تو آج تک سب تو بڑی پارٹی دے روپ دے بچ سب تو بات سیٹا کانگریس پارٹی لے کے جائے گی آج جو صد ہو گیا اور کانگریس پارٹی دو ہزار ستائی دے واسطے آج یہ چندہ کر گیا بابا کرپا کرے گا دو ہزار ستائی چسی یہ راجے گرے ہی چندے نہیں جیتا اٹس ار ٹیم ورک یہ ساری ساری ٹیم تمام سارے سینئر لیڈر سیبان ਅਸੀਂ ਸਾਰਿਆਂ ਨੇ ਢਲ ਮਿਲ ਕੇ ਮੇਰੇ ਸੱਚੇ ਖੱਬੇ ਬੈਠੇ ਜਿਹੜੇ ਲੋਕ ਐ ਇਹ ਰਾਜਾ ਵੜਿੰਗ ਨਹੀਂ ਇਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕ ਆਏ ਨੇ ਕਿਉਂਕਿ ਅ ਕਈਆਂ ਨੂੰ ਇਹ ਸੀਗਾ ਵੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਦੇਖਣਾ ਸੀ ਗੁਰਦੁਆਰਾ ਸਾਹਿਬ ਦੇਖਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम कंटेस्टेड ਕੈਂਡੀਡੇਟਸ ਸਾਡੇ ਐਮਐਲਏ ਸਹਿਬਾਨ ਬਹੁਤ ਵੰਡਾਈ ਨਾ ਨਹੀਂ ਮੇਰੀ ਚਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਆਤ ਵਿੱਚ ਮੇਰੇ ਦੋਸਤਾਂ ਨੂੰ ਮੇਰੇ ਦੋਸਤਾਂ ਨੂੰ ਜਿਹੜੇ ਚੋਣ ਹਾਰ ਗਏ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਬਖਸ਼ੇ ਅੰਦਰੂਸ਼ੀ ਬਖਸ਼ੇ ਪਰ ਮੈਂ ਉਹਨਾਂ ਦੀ ਕਰਾਈ ਦੇਣੀ ਛੋਣ ਹੈ ਫੋੜੇ ਰਾਹ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ ਉਹ ਸਾਨੂੰ ਸਾਰੇ ਪਰੰਨ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੀ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣਾ ਹੱਸਦੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਕਿ ਇਸੀ ਮੈਨੂੰ ਪਾ ਦੇ 10 ਕਲਾ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇ ਤਾਂ ਹੁਣ ਤਾਂ ਮੈਨੂੰ ਵੋਟਾਂ ਪਾ ਲਿਓ ਸੋ ਇਹੋ ਜਿਹੀਆਂ ਜੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੋਣ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜੇ ਰੋ ਤੁਸੀਂ ਬਾੜੀ ਸੋਚ ਰੱਖੋਗੇ ਤਾਂ ਫੇਰ ਪ੍ਰਮਾਤਮਾ ਤੁਹਾਡੇ 'ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਮਿੱਟੂ ਹੁੰਦਾ ਤਾਂ ਸ਼ਾਇਦ ਰਾਜ ਉਹਨੇ ਕਿਥੇ ਹੁੰਦਾ ਹੀ ਨਾ ਪਰ ਕਰੇ ਕਰਾਵੇ ਆਪੇ ਆਪ ਸੰਚੇ ਪਾਰਟੀਆਂ ਦੇ ਪਾਰ ਪਰ ਉਹਨਾਂ ਭਾਵ ਨੂੰ ਸਾਰੇ ਸਾਥੀਆਂ ਨੂੰ ਸਾਰੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ ਬੇਸ਼ੱਕ ਉਹਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁੰਨੇ ਅਸੀਂ ਤਾਂ ਮੰਗਣਾ ਹੈ ਅੱਜ ਵੀ ਮੰਗਣਾ ਕੱਲ ਵੀ ਮੰਗਣਾ ਹੈ ਸੋ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਚ ਉਹਨਾਂ तमाम ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਰਗ ਰਗ ਕੇ ਮੇਰੀ ਤਰਫ ਪਰਤੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਵਾਲੇ ਲੁਧਿਆਣੇ ਦੀ ਸੇਵਾ ਕਰਾਂਗੇ ਇਹ ਮੈਂ ਉਹਨੂੰ ਕਰਦਾ ਦੁਬਾਰਾ ਫਿਰ ਦਿੱਲੀਆ ਕਰੋ ਕੁਝ ਸਾਰੇ ਹੋ ਕੇ ਆਉਂਦੇ ਆਪਨੇ ਕਾਂਗਰਸ ਦੀ ਤੁਸੀਂ ਬੈਂਡ